ਮਾਤਾ ਇੱਕ ਵਾਰੀ ਇੰਨੀ ਮਿਹਰਬਾਨੀ ਆ ਤੁਹਾਨੂੰ ਸੁਣ ਰਹੀ ਹੈ ਨਾ ਦੇਖ ਰਹੀ ਹੈ ਹਾਂ ਜੀ ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੇ ਮਾਵਾ ਦੇ ਉੱਤੇ ਸਾਡੀ ਤਾਂ ਜੀ ਇੰਨੀ ਮਿਹਰਬਾਨੀ ਆ ਬਿਲਕੁਵੀਆ ਭੇਲਕਵੀਆਂ ਨੇ ਸਾਡੀ ਜੀਆ ਰੋ ਰੋ ਕੇ ਬੁਰਹਤ ਤੁਰ ਗਏ ਨਾ ਦੇ ਨੌਜਵਾਨ ਪੁੱਤ ਦੱਸਦੇ ਨੇ ਕਿ ਕੌਣ ਕੌਣ ਵੇਚ ਰਿਹਾ ਕਬੱਡੀ ਦੇ ਖਿਡਾਰੀ ਦੋਨੇ ਇੱਕ ਕੰਸਾ ਵਰਗਾ ਬਣਿਆ ਅਸਲੀ ਬੱਚੇ ਇਹਨਾਂ ਦਾ ਫੁੱਟਬਾਲ ਇਹਨਾਂ ਦਾ ਭਤੀਜਾ ਹੈ ਜੀ ਵੀ ਬਰੋਕਾਰ ਤੋਕਾਰ ਚੋਕਾ ਇਹ ਹੈ ਜੀ ਬਾਰੇ ਉਹਨਾਂ ਲੈ ਵੀ ਜਾਂਦੀ ਹੈ ਪੁਲਿਸ ਪਰ ਘੰਟੇ ਬਾਅਦ ਛੱਡ ਦਿੰਦੀ ਆ ਨਹੀਂ ਰੱਖਦੇ ਉਹਨਾਂ ਨੂੰ ਨਾ ਉਹਨਾਂ ਦਾ ਨਸ਼ਾ ਸਾਡਾ ਮੇਰਾ ਮੁੰਡਾ ਆਪ ਖਾਂਦਾ ਜੀ ਬੁਲਾਓ ਪੁਲਿਸੋਂ ਲੈ ਕੋਣ ਇਹ ਨਹੀਂ ਕੋਈ ਬਲਾ ਪੁਲਿਸ ਮੇਰੇ ਪੁੱਤ ਮੇਰਾ ਮੁੰਡਾ ਆਪ ਨਸ਼ਾ ਕਰਦਾ ਮੇਰਾ ਮੁੰਡਾ ਵੀ ਕਰਦਾ ਹੈ ਜੀ ਇਹ ਹੈ ਜੀ ਦੋ ਬੱਚੇ ਆ ਉਹਦੇ ਗੋਲੀਆਂ ਖਾਂਦੇ ਆ ਤੁਹਾਨੂੰ ਪਤਾ ਹੀ ਨਹੀਂ ਕੌਣ ਵੇਚਦਾ ਹਾਂ ਜੀ ਸਾਡੇ ਘਰ ਆ ਕੋਲੀ ਹੈ ਜੀ ਕਰਦੀ ਦੋ ਗੜੀਆਂ ਦਾ ਦਸਰ ਤੁਸੀਂ ਸਿੰਘ ਜੀ ਜੋ ਗੋਹਾ ਵਾਲਾ ਲਾਇਆ ਕਰਟ ਜਾ ਜਾਂਦੇ ਆ ਘੰਟੇ ਬਾਅਦ ਹੀ ਮੋੜ ਦਿੰਦੇ ਆ ਉਹ ਕੋਈ ਨਹੀਂ ਰੱਖਦਾ ਜੀ ਹੁਣ ਐਮਐਨਏ ਸਭ ਨੂੰ ਦੱਸ ਨਹੀਂ ਜੀ ਅੱਛਾ ਅਸੀਂ ਹੁਣ ਕਹਿ ਦਿੰਨੇ ਆਂ ਉਹ ਕਹੇ ਹਾਂਗੇ ਨਾ ਸਾਰਾ ਕੁਝ ਦੱਸਣਾ ਠੀਕ ਹੈ ਆਪਣੇ ਪੁਲਿਸ ਦਾ ਸਾਰੇ ਭੱਜ ਗਏ ਕੋਈ ਨਹੀਂ ਐਥੇ ਕਹਿੰਦੇ ਨਹੀਂ ਫੋਨ ਕਰਦੇ ਦੇਖੋ ਕਿੰਨੀ ਚੰਗੀ ਭੱਜ ਗਏ ਸਾਰੇ ਰਲੇ ਹੋਏ ਨੇ ਸਾਰੇ ਰਲੇ ਆ ਜੀ ਜਦੋਂ ਕੰਟਾ ਰੱਖਦੇ ਨੇ ਉਹਨਾਂ ਨੂੰ ਕਰਾਂਗੇ ਸਿਰ ਤੇ ਦੋ ਵਿੱਚ ਅਸੀਂ ਜਵਾਨ ਰਿਸ਼ਤੇ ਆਉਂਦੇ ਸੀ ਇਹਨਾਂ ਦੇ ਬੱਚਿਆਂ ਨੂੰ ਬਹੁਤ ਵੇਹਾਨ ਸੀ ਇੱਕ ਲੋ ਤੇ ਕਬੱਡੀ ਦਾ ਖਿਡਾਰੀ ਸੀ ਇੱਕ ਇਹ ਕੰਮ ਬਾਅਦ ਦੇਖੀ ਲੋਟਰੀ ਦਾ ਕੰਮ ਕਰਦਾ ਸੀ ਕੰਮ ਬਹੁਤ ਵਧੀਆ ਕਰਦਾ ਸੀ ਕਿੱਥੇ ਇਹ ਬੇਈਮਾਨ ਮੁੱਖ ਮੰਤਰੀ ਮੈਂ ਤਾਂ ਇਹ ਕਵਾਂਗੀ ਜਿੰਨੀ ਮਿਹਰਬਾਨ ਨਹੀਂ ਹੈ ਸੁਣ ਰਹੀ ਹੈ ਨਾ ਦੇਖ ਰਹੀ ਹੈ ਇਸ ਮਾਤਾ ਦੇ ਹੰਝੂ ਦੇਖੇ ਤੇ ਤਰਸ ਕਰੇ ਪੰਜਾਬ ਦੇ ਮਾਵਾਂ ਦੇ ਉੱਤੇ ਸਾਡੀ ਤਾਂ ਜੀ ਇੰਨੀ ਮਿਹਰਬਾਨ ਆ ਦੱਸ ਦੇ ਇਹ ਬਿਲਕੁਬੀਆਂ ਫੇਰ ਬਿਲਕੁਬੀਆਂ ਨੇ ਸਾਰੀ ਬਿਲਕੁਬੀਆਂ ਰੋ ਰੋ ਕੇ ਬੁਰਹਤ ਤੁਰ ਗਏ ਇਹਨਾਂ ਦੇ ਨੌਜਵਾਨ ਪੁੱਤ ਦੱਸਦੇ ਨੇ ਕਿ ਕੌਣ ਪਾਲ ਵੇਚ ਗਏ ਕਬੱਡੀ ਦੇ ਖਿਡਾਰੀ ਦੋਨੇ ਇੱਕ ਕੰਫਰ ਦਾ ਬਣਾਇਆ ਹੈ ਸਾਰੇ ਬੱਚੇ ਇਹਨਾਂ ਦਾ ਭਤੀਜਾ ਤੁਮ ਦੇਖਦੇ ਕਿਉਂ ਨਾ ਚੁੱਪ ਕਰ ਸਭ ਕਾ ਚੁੱਪ ਕਰ ਤੁਮ ਨੂੰ ਦੱਸਦੇ ਨੇ ਸਾਰੇ ਇਹਨਾਂ ਦੇ ਬੱਚੇ ਵੀ ਕਰਦੇ ਨੇ ਇਹ ਵੀ ਵੱਸਦੇ ਨੇ ਬਾਹਰ ਵਿੱਚ ਕੀ ਕਰਦਾ ਨੇ ਜੀ ਇਹਨਾਂ ਦੇ ਜੋ ਬੱਚੇ ਸੀ ਖਡਾਰੀ ਸੀ ਜੇ ਕਬੱਡੀ ਦੇ ਤੇ ਉਹਨਾਂ ਦੋਨਾਂ ਦੀ ਐ ਇਹ ਹੋ ਜਾਂਦੀ ਜਦ ਚੱਕੀ ਮੌਤ ਹੋ ਗਈ ਜੀ ਟੀਕੇ ਲਾਉਂਦੇ ਆ ਗੋਲੀਆਂ ਕਰਦੇ ਆ ਤੇ ਉਹ ਸਾਡੇ ਗਵੈਂਡ ਚ ਵੇਚਦਾ ਜੀ ਉਹਨੂੰ ਪੁਰਸਾਲੇ ਲੈ ਜਾਂਦੇ ਚੱਕ ਕੇ ਘੰਟਾ ਇੱਕ ਘੰਟਾ ਨਹੀਂ ਰੱਖਦੇ ਜੀ ਘੰਟੇ ਵਾਲਾ ਵੀ ਛੱਡ ਦਿੰਦੇ ਉਹਨਾਂ ਨੂੰ ਹਾਂਜੀ ਸਾਡੀ ਇੰਨੀ ਕਿ ਮਿਹਰਬਾਨੀ ਆ ਵੀ ਸਾਡੇ ਨਸ਼ੇ ਪਿੰਡ ਚੋਂ ਚਲੇ ਜਾਣ ਇਹ ਪਿੰਡ ਪਿੰਡ 650 ਤੇ ਕੋਨੇ ਕੋਨੇ ਚ ਆ ਮਾਮਾ ਰੋਂਦੀਆਂ ਨੇ ਜਿਹੜਾ ਬਦਲਾਅ ਲਾਉਣ ਦੀ ਗੱਲ ਕਰਦੇ ਸੀਗੇ ਹੱਥ ਬੰਨ੍ਹ ਕੇ ਬੇਨਤੀ ਐ ਇਹਨਾਂ ਦੇ ਅਸ ਅਧਰੂਆਂ ਦੇ ਉੱਤੇ ਤਰਸ ਕਰੋ ਬਦਲ ਗਿਆ ਪੰਜਾਬ ਦੇ ਹਾਲਾਤ ਤੇ ਮੇਰੀ ਸਿੱਧੀ ਗੱਲ ਇਹ ਹੈਗੀ ਜਮਾਈ ਨੇ ਦੱਸਦੇ ਨਾ ਚੇਕ ਗਰੰਟੀ ਦਿੱਤੀ ਸੀ ਨਸ਼ੇ ਖਤਮ ਕਰ ਦੂੰਗਾ ਉਨਾਂ ਸਾਥੀ ਸੌਂ ਖਾਧੀਆਂ ਸੀ ਗਿਆ ਸੁਣ ਲਓ ਇਹ ਨਾਲੇ ਆਸਮਾ ਚ ਸਰਕਾਰ ਨੂੰ ਇਹ ਪੰਜਾਬ ਦੇ ਪਿੰਡ ਪਿੰਡ ਸੇ ਮਾਵਾਂ ਦੀਆਂ ਕਹਾਣੀਆਂ ਨੇ ਚਾਚੀਰ ਮਾਰੋ ਪਟੋਲੇ ਮਲਾ ਦਿੰਦੀ